ਭਾਵੇਂ ਕਿ ਨਵੰਬਰ 2016 ਵਿੱਚ ਨੋਟਬੰਦੀ ਤੋਂ ਬਾਅਦ 500 ਤੇ 1000 ਦੇ ਨੋਟ ਦੀ ਪੁਰਾਣੀ ਕਰੰਸੀ ਬੰਦ ਕਰ ਦਿੱਤੀ ਗਈ ਸੀ, ਪਰ ਇਸ ਦੇ ਬਾਵਜੂਦ ਸੰਗਤਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਵੱਡੀ ਪੱਧਰ ਤੇ ਪੁਰਾਣੀ ਕਰੰਸੀ ਦੇ ਹੀ ਨੋਟ ਚੜਾਏ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਡਾਕਟਰ ਰੂਪ ਸਿੰਘ ਨੇ ਦੱਸਿਆ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਹੁਣ ਤੱਕ 30,45,000 ਰੁਪਏ ਦੀ ਪੁਰਾਣੀ ਕਰੰਸੀ ਦੀ ਗੋਲਕ ਜਮ੍ਹਾਂ ਹੋ ਚੁੱਕੀ ਹੈ, ਜਿਸ ਦੇ ਸਬੰਧ 'ਚ ਉਹਨਾਂ ਨੇ ਆਰਬੀਆਈ ਨੂੰ ਇੱਕ ਪੱਤਰ ਲਿਖ ਕੇ ਇਸ ਪੁਰਾਣੀ ਕਰੰਸੀ ਬਾਰੇ ਪੁੱਛਿਆ ਹੈ ਕਿ ਉਹ ਇਸ ਦਾ ਕੀ ਕਰਨ। ਉਹਨਾਂ ਕਿਹਾ ਹੈ ਕਿ ਇਸ ਪੁਰਾਣੀ ਕਰੰਸੀ ਨੂੰ ਨਾ ਤਾਂ ਬੈਂਕ ਲੈ ਰਹੇ ਹਨ ਅਤੇ ਨਾ ਹੀ ਉਹ ਖੁਦ ਇਸ ਦੀ ਵਰਤੋਂ ਕਰ ਸਕਦੇ ਹਨ। ਉਹਨਾਂ ਇਸ ਸੰਬੰਧੀ ਆਰਬੀਆਈ ਨੂੰ ਇੱਕ ਚਿੱਠੀ ਲਿਖ ਕੇ ਗਾਈਡਲਾਈਨ ਜਾਰੀ ਕਰਨ ਦੀ ਅਪੀਲ ਕੀਤੀ ਹੈ।
ਰਿਜ਼ਰਵ ਬੈਂਕ ਨੂੰ ਚਿੱਠੀ ਲਿਖਣ ਦਾ ਸਾਡਾ ਇੱਕੋ ਹੀ ਕਾਰਨ ਆ ਕਿ 8 ਨਵੰਬਰ 2016 ਨੂੰ ਨੋਟਬੰਦੀ ਹੋ ਗਈ ਸੀ। 500 ਤੇ 1000 ਦੇ ਨੋਟਾਂ ਤੇ ਸਰਕਾਰ ਨੇ ਪਾਬੰਦੀ ਲਾਤੀ ਸੀ, ਪਰ ਸਾਨੂੰ ਸਮਾਂ ਦੇ ਦਿੱਤਾ ਗਿਆ ਸੀ 31 ਦਸੰਬਰ ਦਾ ਪਹਿਲਾਂ ਤੇ ਫਿਰ 31 ਮਾਰਚ ਤੱਕ ਜਿਹੜੀ ਇੰਸਟੀਟਿਊਸ਼ਨ ਲੈਵਲ ਤੇ ਡਿਕਲੇਅਰ ਕਰਕੇ ਤੇ ਨੋਟ ਜਮ੍ਹਾਂ ਕਰਵਾਏ ਜਾ ਸਕਦੇ ਸੀ। ਪਰ ਜਿਹੜੇ ਸਾਡੇ ਪਾਸ ਨੋਟ ਆਉਂਦੇ ਆ, ਉਹ ਆਉਂਦੇ ਆ ਗੋਲਕ 'ਚ। ਜਿਹੜੀ ਗੋਲਕ ਦੀ ਮਨੀ ਆ, ਉਹ ਸ਼ਰਧਾਲੂ ਤੇ ਨਿਰਭਰ ਕਰਦਾ ਵੀ ਉਹ ਕਿਹੜੀ ਕਰੰਸੀ ਪਾ ਰਿਹਾ ਵਾ, ਕਿਹੜਾ ਨੋਟ ਪਾ ਰਿਹਾ। ਸਾਡੇ ਪਾਸ ਉਸ ਤੋਂ ਬਾਅਦ ਵੀ ਗੋਲਕ ਚੋਂ ਨੋਟ ਦੇ ਰਹੇ, ਜਿਨ੍ਹਾਂ ਦੀ ਕਿ ਗੋਲਕ ਗਿਣਤੀ ਸਮੇਂ ਅਸੀਂ ਡਿਟੇਲ ਬਣਾਉਂਦੇ ਆ ਵੀ ਕਿੰਨੇ ਨੋਟ ਸਿੱਕਿਆਂ ਤੋਂ ਲੈ ਕੇ ਵੱਡੀ ਤੱਕ ਦੀ ਡਿਟੇਲ ਹੁੰਦੀ ਆ ਕਿ ਇਹ ਜਿਹੜੀ ਗੋਲਕ ਆ ਨਿਕਲੀ ਆ। ਉਹ ਅੱਜ ਤੱਕ 30 ਲੱਖ ਤੇ 45 ਹਜ਼ਾਰ ਰੁਪਈਆ ਸਾਡੇ ਪਾਸ ਪਿਆ ਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੋਲਕ ਦਾ, 500 ਤੇ 1000 ਦੇ ਨੋਟਾਂ ਦਾ, ਜਿਹੜੇ ਪੁਰਾਣੇ ਨੋਟ ਨੇ।
500 ਤੇ 1000 ਦੇ।
ਅਸੀਂ ਆਰਬੀਆਈ ਨੂੰ ਰਿਕੁਐਸਟ ਕੀਤੀ ਆ ਕਿ ਇਹਨਾਂ ਨੋਟਾਂ ਦਾ ਅਸੀਂ ਹੁਣ ਕੀ ਕਰ ਸਕਦੇ ਹਾਂ, ਕਿਉਂਕਿ ਬੈਂਕ ਉਹ ਨੋਟ ਲੈ ਨਹੀਂ ਰਹੇ। ਆਰਬੀਆਈ ਸਾਨੂੰ ਗਾਈਡਲਾਈਨ ਦੇਵੇ ਕਿ ਇਹਨਾਂ ਨੋਟਾਂ ਦਾ, ਕਿਉਂਕਿ ਭਾਰਤੀ ਕਰੰਸੀ ਆ, ਇਸ ਕਰੰਸੀ ਦੀ ਰਿਸਪੈਕਟ ਹੋਣੀ ਚਾਹੀਦੀ ਆ, ਇਸ ਕਰੰਸੀ ਦਾ ਅਸੀਂ ਕੀ ਕਰ ਸਕਦੇ ਹਾਂ ਜਿੰਨਾ ਚਿਰ ਅਸੀਂ, ਕਿਉਂਕਿ ਸਾਡੀ ਅਕਾਊਂਟ ਮਨੀ ਆ 30,45,000 ਸਾਡੇ, ਕਿਉਂਕਿ ਰਜਿਸਟਰ ਚੜ੍ਹੀ ਆ, ਇਸ ਕਰਕੇ ਇਸ ਕਰੰਸੀ ਨੂੰ ਅਸੀਂ ਕਿਸ ਤਰ੍ਹਾਂ ਵਰਤੋਂ ਕਰ ਸਕਦੇ ਹਾਂ ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡੀ ਅਕਾਊਂਟਸ ਦੀ ਪ੍ਰੋਬਲਮ ਵੀ ਨਾ ਆਵੇ ਤੇ ਭਾਰਤੀ ਕਰੰਸੀ ਦੀ ਜਿਹੜੀ ਸਤਿਕਾਰ ਆ ਉਹ ਵੀ ਬਹਾਲ ਰਹਿ ਸਕੇ। ਸਾਨੂੰ ਗਾਈਡਲਾਈਨ ਦਵੇ ਰਿਜ਼ਰਵ ਬੈਂਕ, ਉਹ ਇਸ ਵਾਸਤੇ ਅਸੀਂ ਚਿੱਠੀ ਲਿਖੀ ਹੈ।
ਬਦਲਣ ਦੀ ਗੱਲ ਨਹੀਂ ਕੀਤੀ।
ਨਹੀਂ, ਬਦਲਣ ਦੀ ਤੇ ਬਦਲੇ ਤੇ ਜਾ ਹੀ ਨਹੀਂ ਸਕਦੇ ਕਿਉਂਕਿ ਬੈਂਕਾਂ ਨੇ ਰਿਫਿਊਜ਼ ਕਰਤੇ ਆ। ਆਰਬੀਆਈ ਨੂੰ ਅਸੀਂ ਕਹਿ ਸਕਦੇ ਹਾਂ ਕਿ ਰਿਜ਼ਰਵ ਬੈਂਕ ਆਫ ਇੰਡੀਆ he responsible ਆ ਭਾਰਤੀ ਕਰੰਸੀ ਛਾਪਣ ਲਈ, ਉਹਦੀ ਸੰਭਾਲ ਕਰਨ ਲਈ ਤੇ ਇਹਦਾ ਸਤਿਕਾਰ ਬਹਾਲ ਰੱਖਣਾ। ਦੂਸਰਾ ਸਾਡੀ ਜਿਹੜੀ ਸਮੱਸਿਆ ਵਾ, ਕਿਉਂਕਿ ਅਸੀਂ ਜ਼ਿੰਮੇਵਾਰ ਇੰਸਟੀਟਿਊਸ਼ਨ ਆ ਤੇ ਜ਼ਿੰਮੇਵਾਰ ਇੰਸਟੀਟਿਊਸ਼ਨ ਦੇ ਵਿੱਚ ਜਿਹੜਾ ਪੈਸਾ ਵਾ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਰੱਖਿਆ ਜਾਂਦਾ ਵਾ। ਇਹ ਪੈਸੇ ਜਿਹੜੇ ਨੇ ਸਾਡੇ ਕਿਉਂਕਿ ਕੈਸ਼ ਰਜਿਸਟਰ ਚੜ੍ਹੇ ਨੇ, 30,45,000 ਦੀ ਕਰੰਸੀ ਸਾਡੇ ਪਾਸ ਹੈਗੀ ਆ, ਉਹਦੀ ਡਿਟੇਲ ਹੈ ਬਕਾਇਦਾ ਕਿ 500 ਦੇ ਨੋਟ ਕਿੰਨੇ ਨੇ, 1000 ਦੇ ਨੋਟ ਕਿੰਨੇ ਨੇ, ਕਿਹੜੀ ਤਰੀਕ ਨੂੰ ਕਿਹੜੀ ਗੋਲਕ ਚੋਂ ਕਿੰਨੇ ਪੈਸੇ ਨਿਕਲੇ, ਇਹ ਵੀ ਡਿਟੇਲ ਹੈਗੀ ਆ। ਤੇ ਉਹਨਾਂ ਨੋਟਾਂ ਦਾ ਅਸੀਂ ਕੀ ਹੁਣ ਕਰ ਸਕਦੇ ਹਾਂ, ਕਿਉਂਕਿ ਅਸੀਂ ਇਹ ਵੀ ਨਹੀਂ ਕਰ ਸਕਦੇ ਕਿ ਉਹਨਾਂ ਨੂੰ ਰਾਈਟ ਆਫ ਕਰ ਦਈਏ, ਉਹਨਾਂ ਨੂੰ ਜਲਾ ਦਈਏ। ਇਸ ਕਰੰਸੀ ਦਾ ਕੀ ਕਰ ਸਕਦੇ ਹਾਂ, ਇਹ ਸਾਨੂੰ ਗਾਈਡਲਾਈਨ ਜਿਹੜੀ ਆ ਕੇਵਲ ਤੇ ਕੇਵਲ ਰਿਜ਼ਰਵ ਬੈਂਕ ਆਫ ਇੰਡੀਆ ਹੀ ਦੇ ਸਕਦਾ। ਇਸ ਕਰਕੇ ਮੈਂ ਰਿਜ਼ਰਵ ਬੈਂਕ ਆਫ ਇੰਡੀਆ ਦੇ ਅਹੁਦੇਦਾਰਾਂ ਨੂੰ ਇਹ ਬੇਨਤੀ ਭੇਜੀ ਆ ਕਿ ਸਾਨੂੰ ਗਾਈਡ ਕੀਤਾ ਜਾਵੇ।
Bureau report, Punjab today.